ਸਾਚਾ ਧੰਨ ਗੁਰਮਤੀ ਪਾਏ, ਜਿਹੜੇ ਧੰਨ ਨੇ ਸਦਾ ਟਿਕਣਾ ਉਹ ਧੰਨ ਕੀ ਹੈ? ਇਹ ਧੰਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੇ ਸਤਿਗੁਰ ਦੀਆ ਦਿਖਾਏ। ਪਰ ਉਹ ਸਾਨੂੰ ਇੰਜ ਲੱਗਦਾ ਇਸ ਧੰਨ ਨਾਲ ਸਾਨੂੰ ਕੁਝ ਮਿਲਣਾ ਨਹੀਂ ਹੈ, ਪਰ ਇਸ ਧੰਨ ਦੀ ਮਹਾਨਤਾ, ਕਿਉਂਕਿ ਅਸੀਂ ਕੰਪੇਅਰ ਕਰਦੇ ਹਰ ਚੀਜ਼ ਨੂੰ, ਸਾਨੂੰ ਲੱਗਦਾ ਇਸ ਸੰਸਾਰਿਕ ਧਨ ਨਾਲ ਬਹੁਤ ਕੁਝ ਖਰੀਦਿਆ ਜਾ ਸਕਦਾ, ਇਸ ਧਨ ਨਾਲ ਕੀ ਹੋਣਾ? ਪਰ ਮਨੁੱਖ ਭੁੱਲ ਜਾਂਦਾ ਪਰਮੇਸ਼ਰ ਦੇ ਦਰ ਤੇ ਮਾਨ ਸਨਮਾਨ ਇਸੇ ਧਨ ਨੇ ਦਾ ਆਉਣਾ। ਅਸੀਂ ਜਿਹੜੀ ਸਾਡੀ ਇਹ ਲਾਈਨ ਹੈ, ਭਾਵੇਂ ਉਹ ਪੁਜਾਰੀ ਹੋਏ, ਸਾਡੇ ਵਰਗੇ ਗੁਰੂ ਦੇ ਸੇਵਾਦਾਰ ਹੋਣ, ਵੱਡੇ ਵੱਡੇ ਅਮੀਰ ਵੀ ਆ ਕੇ ਇਸ ਲਿਬਾਸ ਨੂੰ, ਇਸ ਬਾਣੇ ਨੂੰ ਤੇ ਬਾਣੀ ਨੂੰ ਨਮਸਕਾਰਾਂ ਕਰਦੇ ਨੇ। ਇਹਦਾ ਮਤਲਬ ਬੰਦਗੀ ਦਾ ਸਥਾਨ ਉੱਚਾ ਆ, ਭਗਤੀ ਦਾ ਸਥਾਨ ਉੱਚਾ ਆ, ਧਰਮ ਦਾ ਸਥਾਨ ਉੱਚਾ ਆ।